ਕਿਹੜਾ ਮੰਮੀ ਕਿਸੇ ਨੇ ਕਿਸੇ ਨੂੰ ਦੇ ਦੇਣਾ ਜਾਂ ਲੈ ਲੈਣਾ ਹੈ, ਖਾਣਾ ਤੇ ਆਪੋ ਆਪਣਾ ਹੀ ਹੈ।
ਚੱਲ ਕੋਈ ਨਹੀਂ ਪੁੱਤ, ਮਹਾਰਾਜ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰੇ।
ਮੇਰੀ ਬਾਂਹ ਛੱਡ, ਮੈਂ ਇੱਥੇ ਸ਼ਾਪਿੰਗ ਕਰਨ ਵਾਸਤੇ ਆਈ ਆ।
ਜਦੋਂ ਤੁਹਾਨੂੰ ਫੋਨ ਕਰਦੇ ਸੀ ਉਦੋਂ ਤੇ ਤੁਸੀਂ ਆਉਂਦੇ ਨਹੀਂ।
ਕਿਉਂ, ਕੀ ਗੱਲ ਵਾ?
ਨਹੀਂ ਪੁੱਤ, ਇਹੋ ਜਿਹੀ ਗੱਲ ਤੇ ਨਹੀਂ ਆ। ਕੁੜੀ ਸਾਡੀ ਤੇ ਗਈ ਸ਼ੋਪਿੰਗ ਵਗੈਰਾ ਕਰਨ ਗਈ, ਮੁੰਡੇ ਕਿਹਦੇ ਨਾਲ ਚੱਲ ਜਾਣਾ ਉਹਨੇ।
ਸਾਹਮਣੇ ਇੰਨਾ ਗੁੱਸਾ ਨਾ ਕਰ, ਹੁਣ ਡੈਡੀ ਜੀ ਨਾਲ ਗੱਲ ਕੀਤੀ, ਕੁਝ ਨਾ ਕੁਝ ਸੋਚਣਗੇ ਹੀ ਉਹ ਇਹ ਚੀਜ਼ ਬਾਰੇ।
ਹਾਂ, ਜੇ ਨਾ ਸੋਚਿਆ, ਮੈਨੂੰ ਨਹੀਂ ਡੈਡੀ ਤੇ ਯਕੀਨ ਹੈਗਾ। ਜਿੱਦਾਂ ਉਹਨਾਂ ਨੂੰ ਪਹਿਲਾਂ ਯਕੀਨ ਨਹੀਂ ਆਉਂਦਾ ਤੁਹਾਡੇ ਤੇ ਨਾ, ਉਸੇ ਤਰ੍ਹਾਂ ਹੀ ਇਹਨਾਂ ਦਾ ਨਹੀਂ ਕੁਝ ਪਤਾ ਕੀ ਕਰ ਦੇਣਾ ਇਹਨਾਂ ਨੇ ਵੀ।
ਯਾਰ ਜੋ ਕੁੜੀਆਂ ਕਹਿਣ ਡਈਆਂ ਆ, ਮੈਨੂੰ ਸਹੀ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਉਹ ਬਾਜ਼ਾਰ 'ਚ ਜਾ ਕੇ ਉਹਨੇ ਹੱਥ ਚੁੱਕ ਲਿਆ ਆ ਤੇ ਹਾਲੇ ਤੇ ਵਿਆਹ ਵੀ ਨਹੀਂ ਹੋਇਆ ਤੇ ਕੱਲ ਨੂੰ ਕੀ ਕਰੂਗਾ ਮੁੰਡਾ, ਮੈਨੂੰ ਇਹ ਸਹੀ ਨਹੀਂ ਲੱਗਦਾ। ਮੈਨੂੰ ਲੱਗਦਾ ਜਿਸ ਤਰ੍ਹਾਂ ਭਾਬੀ ਪਰਦਾ ਪਾ ਗਈ ਆ ਕਿਸੇ ਗੱਲ ਦਾ। ਯਾਰ ਮੈਂ ਕਰਦਾ ਜਾ ਕੇ ਭਾਬੀ ਨਾਲ ਗੱਲ ਕਿ ਅਸੀਂ ਨਹੀਂ ਰਿਸ਼ਤਾ ਕਰਨਾ ਉੱਥੇ, ਮੇਰੀ ਤਾਂ ਧੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਆ ਉਹਨੇ। ਮੈਂ ਇਹੋ ਜਿਹੇ ਬੰਦਾ ਇੰਨਾ ਚਾਹੀਦਾ ਹੀ ਨਹੀਂ ਵਾਹ ਪਾਉਣਾ। ਚਲੋ ਜੋ ਗਲਤੀ ਹੋ ਗਈ ਹੈ, ਚਲੋ ਹਾਲੇ ਵੀ ਟਾਈਮ ਸਿਰ ਪੈਰ ਸੰਭਾਲ ਲਏ ਆ ਤੇ ਕਰਦੇ ਆ ਜਾ ਕੇ ਭਰਜਾਈ ਨਾਲ ਗੱਲ ਹੁਣ ਕਿ ਭਰਜਾਈ ਮੈਂ ਨਹੀਂ ਉਹ ਕੁੜੀ ਦਾ ਰਿਸ਼ਤਾ ਉੱਥੇ ਕਰਨਾ, ਤੂੰ ਉਹਨਾਂ ਨੂੰ ਜਵਾਬ ਦੇਣਾ ਜਿੱਦਾਂ ਦੇ ਲਾ। ਮੈਨੂੰ ਤਾਂ ਉਦੋਂ ਹੀ ਸਮਝ ਜਾਣਾ ਚਾਹੀਦਾ ਸੀ ਜਦੋਂ ਉਹਨਾਂ ਨੇ ਗੱਡੀ ਮੰਗੀ ਸੀ, ਪਰ ਚਲੋ ਫਿਰ ਵੀ ਟਾਈਮ ਸਿਰ ਪਤਾ ਲੱਗ ਗਿਆ। ਹਾਲੇ ਵੀ ਕੱਲ ਨੂੰ ਵਿਆਹ ਹੋ ਜਾਂਦਾ ਤੇ ਕੀ ਪਤਾ ਉਹਨਾਂ ਕੀ ਕਰਨਾ ਸੀ ਕੁੜੀ ਨਾਲ, ਕਿੱਦਾਂ ਨਹੀਂ ਕਰਨਾ। ਤੇ ਗੱਲ ਤੇ ਮੁੰਡੇ ਨੇ ਬੜੀ ਮਾੜੀ ਕੀਤੀ ਆ। ਚਲੋ ਇਹ ਆ ਕਿ ਉਹਦੇ ਕਰਨ ਨਾਲ ਸਾਡੇ ਪੈਰ ਜਿਹੜੇ ਆ ਨਾ ਉਹ ਸੰਭਲ ਗਏ ਆ, ਸਾਡੀਆਂ ਵੀ ਟਾਈਮ ਸਿਰ ਹੀ ਅੱਖਾਂ ਖੁੱਲ ਗਈਆਂ ਆ, ਨਹੀਂ ਤਾਂ ਕੁੜੀ ਸਾਡੀ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਮੇਰੇ ਹੀਰੇ ਵਰਗੀਆਂ ਧੀਆਂ ਤੇ ਉਹਨਾਂ ਰੋਲ ਕੇ ਰੱਖ ਦੇਣੀਆਂ ਸੀ। ਲਵ ਨਾਲ ਵੀ ਜਾ ਕੇ ਕਰਦਾ ਗੱਲ ਤੇ ਉਹਦੀ ਮਾਂ ਨਾਲ ਵੀ ਕਰਦਾ ਆ, ਹੁਣ ਕਿੱਦਾਂ ਹੋਣਾ ਚਾਹੀਦਾ ਆ।
ਚਲੋ ਠੀਕ ਆ, ਫਿਰ ਮੈਂ ਘਲਾਉਣੀ ਆ ਲਵ ਨੂੰ। ਤੁਹਾਡੇ ਆਉਂਦੇ ਨੇ ਉਹਨਾਂ ਉੱਥੇ ਅੱਡੇ ਤੇ ਖਲੋਤਾ ਹੋਊਗਾ। ਲਵ।
ਹਾਂਜੀ ਮੰਮੀ ਜੀ।
ਗੱਲ ਸੁਣੇ ਮੇਰੀ।
ਆ ਗਿਆ। ਹਾਂਜੀ ਮੰਮੀ, ਦੱਸੋ।
ਬਹਿ ਜਾ ਇੱਥੇ।
ਹਾਂਜੀ।
ਲਵ, ਮੈਂ ਨਾ ਤੇਰੀ ਮਾਸੀ ਤੇ ਮਾਸੜ ਚੱਲੇ ਸੀ ਸ਼ਹਿਰ ਨੂੰ।
ਹਾਂਜੀ।
ਉਹ ਅੰਮ੍ਰਿਤਸਰ ਚੱਲੇ ਸੀ ਤੇ ਉਹ ਉਹਨਾਂ ਨੂੰ ਮੈਂ ਥੋੜੇ ਜਿਹੇ ਪੈਸੇ ਆਖੇ ਸੀ। ਹੁਣ ਤੂੰ ਆਨਾ ਨਾ ਚਾਚੇ ਨੂੰ ਪੈਸੇ ਦੇਣੇ ਆ, ਤੇ ਮੈਨੂੰ ਦਿਸਣ ਡਿਆ ਕਿ ਤੂੰ ਕਿੱਥੋਂ ਪੈਸੇ ਦੇਣੇ ਆ, ਤੂੰ ਕਿੱਥੇ ਕਰ ਤਰਲੇ ਕਿਸੇ ਦੇ ਮਾਰਦਾ ਫਿਰੇਂਗਾ। ਮੈਂ ਤੇਰੀ ਮਾਸੀ ਨਾਲ ਪਰਸੋਂ ਗੱਲ ਕੀਤੀ ਵੀ ਸਾਨੂੰ ਤਿੰਨ ਕੁ ਲੱਖ ਰੁਪਈਏ ਦੀ ਲੋੜ ਵਾ, ਤੂੰ ਆਂਦੇ ਕੋਈ ਗੱਲ ਨਹੀਂ ਲੈ ਲਿਓ, ਤੇ ਉਹ ਚੱਲੇ ਆ ਤੇ ਉਹ ਆਂਦੇ ਫੜ ਕੇ ਲੈ ਜੇ ਸਾਡੇ।
ਮ- ਚਲੋ ਉਹ ਤੇ ਮੰਮੀ ਠੀਕ ਗੱਲ ਆ, ਤੁਸੀਂ ਕਹਿ ਤਾ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਕੱਲ ਹੀ ਦਿੱਕਤ ਦੇਣੀ ਸੀ। ਮੈਂ ਆੜਤੀਆਂ ਨਾਲ ਗੱਲ ਕੀਤੀ ਤੇ ਆਈ ਹੁੰਦਾ ਕਰ ਦੇਣਾ ਇੰਤਜ਼ਾਮ।
ਤੇ ਕੋਈ ਨਹੀਂ, ਭੈਣ ਭਰਾ ਕਿਹੜੇ ਕੰਮ ਲਈ ਹੁੰਦੇ ਆ। ਆੜਤੀਏ ਨੇ ਤੈਨੂੰ ਪੁੱਤ ਕਿਹੜੇ ਉਤਰਾਂ ਦੇ ਦੇਣੇ, ਉਹਨੇ ਵੀ ਤੇ ਵਿਆਜ ਹੀ ਲਾਉਣਾ ਵਾ। ਤੇ ਚੱਲ ਉਹਨਾਂ ਦੇ ਕੋਲ ਹੈਗੀ ਸੀ ਰਕਮ ਤੇ ਉਹ ਆਂਦੇ ਕੋਈ ਗੱਲ ਨਹੀਂ ਤੁਸੀਂ ਸਾਰ ਲਓ।
ਤੇ ਉਹ ਤਾਂ ਮੰਮੀ ਤੁਹਾਡੀ ਗੱਲ ਠੀਕ ਆ, ਤੇ ਫਿਰ ਪਿੰਡ ਜਾਣਾ ਪਏਗਾ, ਉੱਥੋਂ ਮੈਂ ਫੜ ਕੇ ਲਿਆਵਾਂ ਜੇ?
ਨਹੀਂ ਨਹੀਂ, ਪਿੰਡ ਨਹੀਂ, ਉਹ ਆਂਦੇ ਸੀ ਇੱਥੇ ਅੱਡੇ ਤੇ ਅਹ, ਸਾਨੂੰ ਮਿਲ ਪਏ ਲੱਭ ਤੇ ਇੱਥੋਂ ਲੈ ਜੇ।
ਤੇ ਅੱਡੇ ਤੇ ਉਹਨਾਂ ਤੋਂ ਮੰਮੀ ਨੂੰ ਘਰੇ ਬੁਲਾ ਲੈਂਦੇ, ਚਾਹ ਪਾਣੀ ਪੀ ਕੇ ਚੱਲ ਜਾਂਦੇ।
ਆ ਤੇ ਭਾਵੇਂ ਜਾਂਦੇ ਉਹ ਘਰ, ਪਰ ਉਹਨਾਂ ਨੂੰ ਕੋਈ ਕੰਮ ਹੀ ਉੱਥੇ ਟਾਈਮ ਨਾਲ। ਉਹ ਆਂਦੇ ਸੀ ਆਉਂਦਿਆਂ ਵੇਖਾਂਗੇ ਜੇ ਟਾਈਮ ਲੱਗਾ, ਤੇ ਆਂਦੇ ਸੀ ਰਕਮ ਹੁਣ ਅਸੀਂ ਕਿੱਥੇ ਨਾਲ ਚੁੱਕੀ ਫਿਰਾਂਗੇ।
ਆਹੋ ਇਹ ਤਾਂ ਗੱਲ ਹੈ। ਚਲੋ ਮੰਮੀ ਉਦਾਂ ਮਾਸੀ ਮਾਸੜਾ ਸੁਭਾਅ ਚੰਗਾ, ਉਹਨਾਂ ਦੀ ਮਿਹਰਬਾਨੀ ਵਾਲੀ ਗੱਲ ਆ ਵੀ ਅੱਧੀ ਆਵਾਜ਼ ਤੇ ਉਹ ਵਿਚਾਰੇ ਕੰਮ ਕਰ ਦਿੰਦੇ ਆ। ਉਹ ਪਿੱਛੇ ਜੇ ਵੇਖਿਆ ਪਿਛਲੇ ਸਾਲ ਵੀ ਕੰਮ ਪਿਆ ਸੀ ਤੇ ਉਹਨਾਂ ਵਿਚਾਰੇ ਤੁਹਾਡੇ ਕਹਿਣ ਤੇ ਉਸੇ ਵੇਲੇ ਹਾਮੀ ਭਰਤੀ। ਰਿਸ਼ਤੇਦਾਰ ਹੋਵੇ ਤੇ ਇਹੋ ਜਿਹਾ ਜਿਹੜਾ ਦੁੱਖ ਵੇਲੇ ਭੈਣ ਭਰਾ ਦਾ ਸਾਥ ਫੜਾਵੇ।
ਨਹੀਂ, ਉਹ ਤੇ ਬੜਾ ਸਾਥ ਦਿੰਦੇ ਆ।
ਤੇ ਮੈਂ ਵੀ ਮੰਮੀ ਇਦਾਂ ਹੀ ਕਰਨਾ ਚਾਹੁੰਦਾ ਵੀ ਜੇ ਚਾਚਾ ਜੀ ਮੰਨ ਲਓ ਵਿਚਾਰੇ ਦਿਲ ਹੌਲਾ ਕਰਨ ਦੇ ਸੀ, ਦਿਨ ਆਂਦੇ ਸੀ ਵੀ ਜੇ ਨਹੀਂ ਆ ਤਾਂ ਤੂੰ ਪੈਲੀ ਬੰਨਾ ਮੇਰੇ ਕੋਲ ਥੋੜਾ ਬਹੁਤਾ ਕਰਾ ਲਾ, ਪਰ ਆਪਾਂ ਨੂੰ ਮੰਮੀ ਗੱਲ ਉਹ ਸੋਭਾ ਨਹੀਂ ਦਿੰਦੀ ਹੈਗੀ।
ਹੂੰ
ਤਦ ਕਰਕੇ ਮੈਂ ਉਹਨਾਂ ਨੂੰ ਕਹਿ ਤਾ ਵੀ ਮੈਂ ਇਹ ਬਾਰੇ ਸੋਚ ਵੀ ਨਹੀਂ ਸਕਦਾ, ਚਾਹੇ ਔਖੇ ਹੋਈਏ ਚਾਹੇ ਸੌਖੇ, ਆਪਾਂ ਉਹਨਾਂ ਦਾ ਟਾਈਮ ਕੱਢਣਾ ਵਾ।
ਤੇ ਹੁਣ ਮੈਂ ਤੇ ਇਹਨਾਂ ਵਾਸਤੇ ਬਥੇਰਾ ਡਈ ਆ ਕਰਨ, ਹੁਣ ਇਹ ਵੇਖੋ ਕੱਲ ਨੂੰ ਕਦਰ ਪਾਉਂਦੇ ਆ ਕਿ ਨਹੀਂ।
ਉਹ ਮੰਮੀ ਕਦਰ ਪਾਉਂਦੇ ਤੇ ਹੈਗੇ ਵਿਚਾਰੇ। ਹੁਣ ਚਾਚਾ ਜੀ ਆ ਤੇ ਉਹ ਵੇਖ ਲਓ ਕੋਈ ਵੀ ਕੰਮ ਜਿਹੜਾ ਬਿਨ ਪੁੱਛੇ ਨਹੀਂ ਕਰਨ ਦੇ ਹੈਗੇ, ਹਰ ਕੰਮ 'ਚ ਤੁਹਾਡੀ ਤੇ ਮੇਰੀ ਸਲਾਹ ਲੈ ਕੇ ਚੱਲਦੇ ਆ। ਤੇ ਜੇ ਮੰਨ ਲਓ ਕੁੜੀਆਂ ਨੇ ਤੇ ਉਹਨਾਂ ਦਾ ਵੀ ਤੁਹਾਨੂੰ ਪਤਾ ਵਾ ਵੀ ਉਹ ਵੀ ਆਪਣੇ ਨਾਲ ਹੀ ਨੇ, ਸਹਿਮਤ ਨੇ। ਪਰ ਇੱਕ ਗੱਲ ਆ ਮੰਮੀ, ਉਦੋਂ ਤੁਹਾਨੂੰ ਜਦੋਂ ਜਾ ਕੇ ਉਹਨਾਂ ਨੇ ਗੱਲ ਗੁੱਸੇ 'ਚ ਨਹੀਂ ਕਰਨੀ ਚਾਹੀਦੀ। ਉਹਦੀ ਗੱਡੀ ਵਾਲੀ ਗੱਲ ਹੀ ਨਾ ਥੋੜੀ ਜਿਹੀ ਤੁਸੀਂ ਐਵੇਂ ਗੁੱਸੇ 'ਚ ਆ ਗਏ ਹੋ।
ਉਹ ਗਾੜੀ ਫਿਰ ਗੱਲਾਂ ਨਹੀਂ ਨਾ ਚੰਗੀਆਂ ਕਰਦਾ ਤੇ ਫਿਰ ਮੈਨੂੰ ਵੀ ਗੁੱਸਾ ਜਿਹਾ ਚੜ ਹੀ ਗਿਆ। ਉਹ ਜੋ ਬਾਰ-ਬਾਰ ਕਰੀ ਜਾਂਦਾ ਸੀ, ਤੁਹਾਡੇ ਕਰਕੇ ਮੈਂ ਆ, ਤੁਹਾਡੇ ਕਰਕੇ ਮੈਂ ਆ ਕੀਤਾ, ਫਿਰ ਮੈਨੂੰ ਵੀ ਧੱਬ ਚੜ ਗਿਆ।
ਮੰਮੀ ਉਹ- ਮ- ਮੰਮੀ ਉਹ ਤੇ ਗੱਲ ਠੀਕ ਆ, ਪਰ ਤੁਸੀਂ ਇੱਕ ਵਾਰੀ ਉਹਨਾਂ ਦੀ ਜਗ੍ਹਾ ਤੇ ਖਲੋ ਕੇ ਵੇਖੋ ਨਾ ਵੀ ਇੱਕ ਧੀ ਦੇ ਪਿਓ ਦੀ ਇਹੋ ਜਿਹੇ ਮੌਕੇ ਤੇ ਪੈਰ ਦੇ ਪੈਰ ਇਦਾਂ ਦੀ ਗੱਲ ਹੋ ਜੇ ਤੇ ਕੀ ਉੱਤੇ ਹਾਲਾਤ ਹੋਣਗੇ।
ਉਹ ਤੇ ਚੱਲ ਮੈਂ ਸਮਝਦੀ ਆ, ਪਰ ਕਿਸੇ ਵੇਲੇ ਫਿਰ ਬੰਦੇ ਨੂੰ ਗੁੱਸਾ ਤੇ ਆ ਹੀ ਜਾਂਦਾ ਨਾ।
ਆ ਚਲੋ ਠੀਕ ਆ, ਪਰ ਮੰਮੀ ਇਹ ਆ ਵੀ ਹੁਣ ਕੋਈ ਉਹੋ ਜਿਹੀ ਗੱਲ ਨਾ ਕਰਿਓ। ਹੁਣ ਇਹ ਆ ਵੀ ਮੰਮੀ ਸਾਰੇ ਜਾਣੇ ਨਾ ਰਲ ਮਿਲ ਕੇ ਜਿਹੜਾ ਕਾਰਜਾ ਕਰੀਏ ਤੇ ਖੁਸ਼ੀ ਮੱਥੇ ਕਰੀਏ, ਪਿਛਲੀਆਂ ਗੱਲਾਂ ਜਿਹੜੀਆਂ ਉੱਤੇ ਮਿੱਟੀ ਪਾਈਏ। ਐਵੇਂ ਨਾ ਮਤਲਬ ਇੱਕ ਦੂਜੇ ਦੀ ਗਲਤੀ ਕੱਢ ਕੇ ਵੀ ਤੂੰ ਐ ਤੇ ਮੈਂ, ਸਾਰਾ ਕੁਝ ਭੁੱਲ ਕੇ ਤੇ ਆਪਾਂ ਜਿਹੜਾ ਕੰਮ ਆ ਉਹ ਕਰੀਏ।
ਹੁਣ ਪਿਛਲੀਆਂ ਛੱਡ ਕੇ ਹੀ ਮੈਂ ਤਾਂ ਇੱਥੇ ਤੱਕ ਸਿਫਾਰਸ਼ਾਂ ਪਾਉਣ ਡਈ ਆ ਨਾ, ਤੇ ਤੂੰ ਹੁਣ ਜਾ ਫਿਰ, ਉਹ ਕਿਤੇ ਡਿੱਗਦੇ ਨਾ ਰਹਿਣ ਤੈਨੂੰ।
ਚਲੋ ਠੀਕ ਆ ਮੰਮੀ, ਜਾਣਾ ਵਾ ਤੇ ਮੈਂ ਨਾ ਮਾੜਾ ਜਿਹਾ ਗੁਰਲੀਨ ਕੋ ਅਹ, ਪੁੱਛ ਲਾਂ ਕੀ ਕਹਿਣ ਡਈ, ਅੱਡੇ ਤੋਂ ਲੈ ਆਓ ਤੇ ਫਿਰ ਜਾਣਾ ਤੇ ਆ ਮੈਂ ਫੜ ਹੀ ਲਿਆਵਾਂ ਉਹ ਵੀ।
ਹਾਂ ਚੱਲ ਪੁੱਛ ਲੈ।
ਲੈ ਗੁਰਲੀਨ, ਕੱਲੀ ਕੱਲੀ ਲੋਕ ਅਮਰੂਦ ਖਾਣ ਦੀ ਹੈ, ਯਾਰ ਆਦਾ ਕੋਈ ਹੋਰ ਨਾ ਖਾ ਲੈ।
ਤੁਸੀਂ ਵੀ ਖਾ ਲਓ, ਤੁਹਾਨੂੰ ਕਿਹੜਾ ਡੱਕਿਆ ਵਾ?
ਠੀਕ ਆ, ਤੇ ਮੈਂ ਨਾ ਅੱਡੇ ਨੂੰ ਚੱਲਿਆ ਹਾਂ ਤੇ ਫਿਰ ਦੱਸੀਆਂ ਕੀ ਮੰਗਾਉਣਾ ਵਾ।
ਸਮਾਨ ਤੇ ਮੇਰਾ ਬੜਾ ਲਿਆਉਣ ਵਾਲਾ ਨਿੱਕਾ ਨਿੱਕਾ, ਤੇ ਜੇ ਮੈਂ ਤੁਹਾਨੂੰ ਦੱਸਿਆ ਤੇ ਤੁਸੀਂ ਲਿਆਉਣਾ ਨਹੀਂ ਹੈਗਾ, ਤੇ ਏਦਾਂ ਕਰੋ ਨਾਲ ਚੱਲ ਜੰਨੀ ਮੈਂ।
ਨਾਲ ਨਹੀਂ ਮੇਰੇ ਕੋਲ ਖੜਿਆ ਜਾਣਾ, ਉੱਥੇ ਨਾ ਮਾਸੜ ਨੂੰ ਮਾਸੀ ਨੂੰ ਮਿਲਣਾ ਵਾ। ਤੇ ਤੂੰ ਏਦਾਂ ਕਰ ਵੀ ਜਿਹੜਾ ਮੇਨ ਜਾ ਉਹ ਦੱਸ ਦੇ, ਬਾਕੀ ਆਪਾਂ ਫੇਰ ਜਾਵਾਂਗੇ।
ਏਦਾਂ ਕਰਿਓ, ਮੈਂ ਨਾ ਉਹਨੂੰ ਫੋਟੋ ਪਾ ਦੇਣੀ ਆ ਬੁਟੀਕ ਵਾਲੀ ਨੂੰ, ਤੇ ਲੈਸ ਬੜੀ ਲਿਆਇਓ।
ਚੱਲ ਪਾ ਦੀ ਫਿਰ ਨੰਬਰ ਤੇ, ਤੇ ਜਾਂ ਏਦਾਂ ਕਰੀ ਮੇਰੇ ਵਾਲੇ ਨੰਬਰ ਤੇ ਕਰ ਦੇ ਸੈਂਡ।
ਕੋਈ ਗੱਲ ਨਹੀਂ, ਮੈਂ ਪਾ ਦੇਣੀ ਆ। ਤੇ ਖਾ ਲਓ ਅਮਰੂਦ, ਜੀ ਤੇ ਤੁਹਾਡਾ ਵੀ ਕਰਨ ਡਿਆ ਵਾ।
ਅਮਰੂਦ ਸਵਾਦ ਹੀ ਬੜੇ ਲੱਗਦੇ ਇਹਨਾਂ ਦਿਨਾਂ 'ਚ ਤੇ।
ਖਾ ਲਓ ਫਿਰ, ਖਾ ਕੇ ਚੱਲ ਜਿਓ।
ਆਣ ਕੇ ਖਾਣਾ।
ਆਣ ਕੇ ਲੱਭ ਲਿਓ, ਮੈਂ ਤੇ ਖਾ ਛੱਡਨੇ ਸਾਰੇ। ਏਦਾਂ ਕਰਨੀ ਆ, ਬਾਅਦ ਚ ਹੀ ਖਾਣੀ ਆ। ਜੇ ਬੱਤੀ ਆ ਗਈ ਹੋਏਗੀ ਤੇ ਮਸ਼ੀਨ ਨੂੰ ਗੇੜਾ ਦੇ ਆਵਾਂਗੀ, ਧੁੱਪ ਜਾਣਗੇ ਲੀੜੇ।
ਚੱਲ ਚੱਲ ਗਈ ਉਹ। ਤੇ ਮੰਮੀ ਦੇ ਵੀ ਨਾ ਕੋਈ ਹਾਲ ਨਹੀਂ ਆ, ਡੋਲ ਹੀ ਨਹਾ ਕੇ ਤੇ ਕੱਪੜੇ ਇੱਥੇ ਰੱਖ ਜਾਂਦੇ ਆ ਵੀ ਚੱਲ ਧੋਈ ਦਊਗੀ, ਧੋ ਤੇ ਮੈਂ ਦੇਣੇ ਹੀ ਆ, ਚੱਲ ਬੰਦਾ ਮਸ਼ੀਨ ਦੇ ਵਿੱਚ ਪਾ ਦਿੰਦਾ, ਇੱਥੇ ਬੜਾ ਟਾਈਮ ਲੱਗਣਾ ਵਾ।
ਗਲਤੀ ਮੇਰੇ ਕੋਲ ਵੀ ਹੋ ਗਈ ਕਿ ਮੈਂ ਉਦੋਂ ਇਹਨਾਂ ਤੇ ਯਕੀਨ ਕਰ ਲਿਆ, ਮੈਨੂੰ ਆਪ ਪੁੱਛਗਿੱਛ ਕਰਨੀ ਚਾਹੀਦੀ ਸੀ ਸਾਰੀ। ਉਹ ਤਰ੍ਹਾਂ ਲਵ ਕਹਿੰਦਾ ਸੀ, ਮੈਂ ਪੁੱਛਿਆ ਆ ਸਾਰਾ, ਚਾਚਾ ਠੀਕ ਆ, ਪਰ ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਆ। ਚਲੋ ਬਚ ਗਏ ਆ ਚੰਗੇ ਵੇਲੇ ਹਾਲੇ ਵੀ। ਬਾਕੀ ਕਰਦੇ ਆ ਨਾ ਹੁਣ ਗੱਲ, ਇਹ ਕੀ ਕਹਿੰਦੇ ਆ। ਲਵ ਘਰੇ ਆ ਓਏ?
ਆ ਜਾ, ਲੰਘ ਗਿਆ, ਲਾਵਤ ਨਹੀਂ ਹੈਗਾ ਘਰ।
ਕਿੱਥੇ ਗਿਆ ਭਾਬੀ ਲਵ?
ਉਹ ਇੱਥੇ ਜਰਾ ਕੰਮ ਗਿਆ ਕਿਸੇ।
ਤੇ ਕਦੋਂ ਕੌੜਾ ਨੇ?
ਲਵ ਨੂੰ ਤਾਂ ਟਾਈਮ ਲੱਗ ਜਾਣਾ, ਤੇ ਤੂੰ ਦੱਸ ਕਿਹੜੇ ਕੰਮ ਆਇਆ ਹਾਂ?
ਮੈਂ ਭਾਬੀ ਕੰਮ ਕਿਹੜੇ ਆਉਣਾ ਸੀ, ਮੈਂ ਆਇਆ ਲਵ ਦਾ ਜਿੱਥੇ ਰਿਸ਼ਤਾ ਕੀਤਾ ਉਹਦੇ ਬਾਰੇ ਹੀ ਗੱਲ ਕਰਨ ਆਇਆ ਹਾਂ।
ਹੁਣ ਕਿਹੜੀਆਂ ਗੱਲਾਂ, ਮੈਂ ਦੇਤਾ ਉਹਨਾਂ ਨੂੰ ਜਵਾਬ।
ਚਲੋ ਵਧੀਆ ਕੀਤਾ ਜੋ ਤੁਸੀਂ, ਮੈਂ ਵੀ ਜਵਾਬ ਦੇਣ ਹੀ ਆਇਆ।
ਕਿਉਂ ਜਵਾਬ?
ਆ ਮੈਂ ਨਹੀਂ ਰਿਸ਼ਤਾ ਕਰਨਾ ਕੁੜੀ ਦਾ ਉੱਥੇ।
ਤੇ ਕਿਉਂ ਨਹੀਂ ਕਰਨਾ ਰਿਸ਼ਤਾ ਤੂੰ?
ਜਿਹੜਾ ਅੱਜ ਮੁੰਡਾ ਭਰੇ ਬਾਜ਼ਾਰ ਦੇ ਵਿੱਚ ਕੁੜੀ ਦੇ ਹੱਥ ਚੁੱਕਣ ਡਿਆ ਤੇ ਉਹ ਕੱਲ ਨੂੰ ਕੀ ਕਰੂਗਾ ਉਹਦੇ ਨਾਲ?
ਹੱਥ ਚੁੱਕਿਆ?
ਕੱਲ ਗਈਆਂ ਸੀ ਕੁੜੀਆਂ ਬਾਜ਼ਾਰ, ਉੱਥੇ ਭਰੇ ਬਾਜ਼ਾਰ 'ਚ ਉਹਦੇ ਹੱਥ ਚੁੱਕਿਆ ਕੁੜੀ ਤੇ। ਜਿਹੜਾ ਭਾਬੀ ਹੁਣ ਹੀ ਡਿਆ ਆ ਇਦਾਂ ਕਰਨ, ਇਹ ਕੱਲ ਨੂੰ ਕੀ ਕਰਨਗੇ ਜਦੋਂ ਮੈਂ ਕੁੜੀ ਦਾ ਵਿਆਹ ਕਰਤਾ? ਇਹ ਤੇ ਰੋਜ਼ ਦਾ ਇਹੋ ਜਿਹਾ ਕੰਜਰਖਾਨਾ ਰਹਿਣਾ, ਜਿਸ ਤਰ੍ਹਾਂ ਪਹਿਲੇ ਕੁਝ ਨਹੀਂ ਚਾਹੀਦਾ, ਬਾਅਦ ਚ ਗੱਡੀ ਤੇ ਆ ਗਏ ਆ। ਕੱਲ ਨੂੰ ਕੀ ਪਤਾ ਹੋਰ ਇਹਨਾਂ ਨੇ ਕੀ ਕਰਨਾ, ਕੱਲ ਨੂੰ ਕੁੜੀ ਨੂੰ ਮਾਰੂ ਕੁੱਟੂਗਾ ਆਪਣੇ ਘਰ ਫਿਰ। ਇਹਦੇ ਨਾਲੋਂ ਚੰਗਾ ਇਹੋ ਹੀ ਆ ਕਿ ਆਪਾਂ ਉਹਨਾਂ ਨੂੰ ਹੁਣੇ ਜਵਾਬ ਦੇ ਦਈਏ।
ਚੱਲ ਜਵਾਬ ਵੀ ਦਿੱਤਾ ਜਾਂਦਾ, ਪਰ ਜਿਹੜਾ ਇੰਨਾ ਹੁਣ ਖਰਚਾ ਕਰ ਲਿਆ ਵਾ, ਲੀੜਾ ਕੱਪੜਾ ਬਣਾਇਆ, ਹਲਵਾਈਆਂ ਨੂੰ ਅਹ, ਸਾਈਆਂ ਸੂਈਆਂ ਦਿੱਤੀਆਂ ਵਾ, ਉਧਰੋਂ ਤੂੰ ਪੈਲਸ ਵੀ ਬੁੱਕ ਕੀਤਾ ਵਾ, ਤੂੰ ਬੜਾ ਸ਼ਾਹੂਕਾਰ ਵਾ ਜਿਹੜਾ ਸਭ ਕੁਝ ਛੱਡ ਦੇਂਗਾ।
ਕੋਈ ਗੱਲ ਨਹੀਂ ਭਾਬੀ, ਜਿਹੜਾ ਲੱਗ ਗਿਆ ਨਾ ਲੱਖ, ਚਲੋ ਗਿਆ ਜਿਹੜਾ ਗਿਆ ਸਹੀ, ਤੇ ਕੱਲ ਨੂੰ ਕੁੜੀ ਦੀ ਜ਼ਿੰਦਗੀ ਤਾਂ ਬਚੂਗੀ ਨਾ, ਕੁੜੀ ਦੀ ਜ਼ਿੰਦਗੀ ਤਾਂ ਨਾ ਖਰਾਬ ਹੋਊਗੀ। ਇਹਦੇ ਨਾਲੋਂ ਚੰਗਾ ਆ ਅਸੀਂ ਹੁਣੇ ਪੈਰ ਪਛਾਣ ਕਰ ਲਈਏ। ਪਹਿਲੇ ਕੁੜੀ ਮਾਂ ਵੱਲੋਂ ਦੁਖੀ ਸੀ ਤੇ ਹੁਣ ਫੇਰ ਮੈਂ ਸਭ ਕੁਝ ਜਾਣਦਾ ਹੋਵਾਂ, ਮੈਂ ਫੇਰ ਕੁੜੀ ਨਾਲ ਧੱਕਾ ਕਰਾਂ। ਕੁੜੀ ਮੇਰੀ ਦੀ ਇੱਕ ਗੱਲ ਵੇਖ ਲੈ ਭਾਬੀ ਤੂੰ, ਪਤਾ ਨਹੀਂ ਮੈਨੂੰ ਕਿ ਉਹਨੂੰ ਮੁੰਡਾ ਪਸੰਦ ਸੀ ਜਾਂ ਨਹੀਂ ਪਸੰਦ, ਪਰ ਫੇਰ ਵੀ ਉਹਨੇ ਉੱਥੇ ਮੇਰੀ ਇੱਜ਼ਤ ਰੱਖੀ ਆ, ਉਹਨੇ ਨਾ ਤਾਂ ਨਹੀਂ ਨਾ ਕੀਤੀ।
ਜੇ ਹੁਣ ਜਵਾਬ ਦਿੱਤਾ ਤੇ ਪਿੰਡ 'ਚ ਲੋਕ ਗੱਲਾਂ ਨਾ ਕਰਨਗੇ?
ਉਹ ਗੱਲਾਂ ਭਾਬੀ ਕਰਦੇ ਹੀ ਆ ਸਾਰੇ।
ਆ ਤੈਨੂੰ ਬਾਹਰ ਨਹੀਂ ਨਿਕਲਣ ਜੋਗਾ ਛੱਡਣਾ।
ਲੋਕੀ ਤਾਂ ਕੱਲ ਪਹਿਲੇ ਵੀ ਗੱਲਾਂ ਕਰਦੇ ਸੀ ਜਦੋਂ ਮੈਂ ਨਿੱਕੀਆਂ ਨਿੱਕੀਆਂ ਨੂੰ ਇਹਨਾਂ ਨੂੰ ਸਾਂਭਦਾ ਹਾਂ, ਕੋਈ ਅੱਗੇ ਤੇ ਆਉਂਦਾ ਨਹੀਂ ਸੀ ਕਰਨ ਲਈ। ਰਹੀ ਗੱਲ ਲੋਕਾਂ ਦੀ, ਉਹਨਾਂ ਨੂੰ ਮੈਂ ਆਪੇ ਹੀ ਜਵਾਬ ਦੇ ਲੂੰਗਾ। ਤੁਸੀਂ ਨਾ ਇੰਨਾ ਕਰੋ, ਫੋਨ ਕਰਕੇ ਉਧਰ ਜਵਾਬ ਦਿਓ। ਪਹਿਲੇ ਤੇ ਉਹ ਜਵਾਬ ਦਿੰਦੇ ਸੀ ਨਾ, ਅੱਜ ਮੈਂ ਜਵਾਬ ਦਿੰਨਾ ਆ, ਮੈਂ ਨਹੀਂ ਕਰਨਾ ਆਪਣੀ ਕੁੜੀ ਦਾ ਰਿਸ਼ਤਾ ਉੱਤੇ।
ਚੱਲ ਉਧਰ ਤੇ ਜਵਾਬ ਦੇ ਦੂੰਗੀ, ਪਹਿਲਾਂ ਮੈਨੂੰ ਜਵਾਬ ਦੇ ਕੇ ਜਾ, ਬਹਿ ਇੱਥੇ ਜਰਾ ਕੁ।
ਹਾਂ ਦੱਸੋ, ਤੁਸੀਂ ਵੀ ਦੱਸੋ।
ਜਿਹੜੀ ਮੇਰੇ ਕੋਲ ਰਕਮ ਲਈ ਆ।
ਉਹ ਮੈਂ ਲੈ ਕੇ ਹੀ ਆਇਆ ਤੰਜੇ, ਮੈਨੂੰ ਪਤਾ ਸੀ ਇਹ ਗੱਲ ਹੋਣੀ ਆ ਇੱਥੇ। ਆ ਤੇ ਮੈਂ ਕੱਲ ਹੀ ਜਾਣਾ ਸੀ, ਸਿਰਫ ਮੈਂ ਪੈਸਿਆਂ ਦਾ ਕਰਕੇ ਨਹੀਂ ਆਇਆ। ਆ ਚੁੱਕੋ ਆਪਣੇ ਪੈਸੇ, ਤੇ ਉਹ ਕਿੱਥੇ ਆ ਪੇਜ ਜਿਹਾ ਜਿੱਥੇ ਮੇਰੇ ਕੋਲ ਸਾਈਨ ਕਰਾਏ ਸੀ? ਤੁਸੀਂ ਵੀ ਸਾਈਨ ਕਰ ਦਿਓ ਕਿ ਮੈਂ ਪੈਸੇ ਦੇ ਦਿੱਤੇ ਆ ਤੁਹਾਨੂੰ।
ਮੈਂ ਕਾਹਦੇ ਸਾਈਨ ਕਰਦਾ, ਮੈਂ ਆਪਣੇ ਹੀ ਲਏ ਆ।
ਤੁਸੀਂ ਵੱਲ ਨੂੰ ਫੇਰ ਕਹਿਣ ਲੱਗ ਪਓ ਕਿ ਦਿੱਤੇ ਹੀ ਨਹੀਂ ਮੈਨੂੰ।
ਚੱਲ ਚੱਲ ਤੂੰ ਗਾਂਹ, ਤੂੰ ਬਹੁਤਾ ਸੱਚ ਪੁੱਤਰ। ਦੱਸ ਹੁਣ ਮੈਂ ਕਿਸ ਤਰ੍ਹਾਂ ਜਵਾਬ ਦਵਾਂ ਇਹਨੂੰ? ਮੈਂ ਬਥੇਰਾ ਸਮਝਾਇਆ ਕਿ ਆਪਣੇ ਮੁੰਡੇ ਨੂੰ ਵਰਜ ਕੇ ਰੱਖ, ਇਹਨੇ ਭਲਾ ਬਾਜ਼ਾਰ ਦੇ ਵਿੱਚ ਹੀ ਉਹਦੇ ਨਾਲ ਹੱਥ ਚਲਾਕੀ ਕਰਨੀ ਸੀ। ਵਿਆਹ ਹੋ ਜਾਂਦਾ ਤੇ ਮਗਰੋਂ ਜੋ ਮਰਜ਼ੀ ਕਰਦਾ ਰਹਿੰਦਾ।
ਅੱਜ ਚਾਚਾ ਜੀ ਨੇ ਵਧੀਆ ਕੰਮ ਕੀਤਾ, ਨਹੀਂ ਤੇ ਚਾਚਾ ਜੀ ਨੂੰ ਸਮਝ ਹੀ ਨਹੀਂ ਲੱਗਦੀ ਹੈਗੀ।
ਪਤਾ ਨਹੀਂ ਕੀ ਗੱਲ ਹੈ, ਡੈਡੀ ਜੀ ਮੇਰੇ ਬਾਰੇ ਕੁਝ ਸੋਚਦੇ ਕਿਉਂ ਨਹੀਂ ਹੈ। ਸਾਰੀ ਗੱਲ ਦੱਸੀ ਇਹਨਾਂ ਨੂੰ ਵੀ ਕੱਲ੍ਹ ਕੀ ਕੁਝ ਹੋਇਆ ਵਾ, ਪਰ ਤਾਂ ਵੀ ਨਹੀਂ ਕੋਈ ਇਹਨਾਂ ਨੇ ਸਟੈਪ ਚੁੱਕਿਆ। ਪਤਾ ਨਹੀਂ ਕਿੱਦਾਂ ਦੀ ਕਿਸਮਤ ਆ ਮੇਰੀ। ਇਹ ਉਹੀ ਡੈਡੀ ਨੇ ਜਿਹੜੇ ਸਾਡੇ ਤੋਂ ਕੋਈ ਗਲਤੀ ਵੀ ਹੋ ਜਾਂਦੀ ਸੀ ਨਾ, ਤੇ ਤਾਂ ਵੀ ਕਿਸੇ ਨੂੰ ਸਾਡੇ ਵੱਲ ਉਂਗਲ ਨਹੀਂ ਸੀ ਚੁੱਕਣ ਦਿੰਦੇ। ਤੇ ਹੁਣ ਤੇ ਇਹਨਾਂ ਨੂੰ ਸਾਰਾ ਕੁਝ ਪਤਾ ਵੀ ਲੱਗ ਗਿਆ ਵਾ ਕਿ ਮੇਰੀ ਧੀ ਦੀ ਕੋਈ ਗਲਤੀ ਨਹੀਂ ਆ, ਪਰ ਤਾਂ ਵੀ ਚੁੱਪ ਕਰਕੇ ਬੈਠੇ ਨੇ। ਪਤਾ ਨਹੀਂ ਕੀ ਸੋਚਦੇ ਆ ਇਹ ਮੇਰੇ ਬਾਰੇ। ਜੇ ਮੇਰੇ ਪਿਓ ਹੋ ਕੇ ਨਹੀਂ ਮੇਰਾ ਸੋਚਣ ਦੇ, ਤੇ ਹੋਰ ਕਿਸੇ ਨੇ ਮੇਰਾ ਕੀ ਸੋਚਣਾ ਹੈ? ਹੁਣ ਤੇ ਮੇਰਾ ਨਾ ਵਾਹਿਗੁਰੂ ਤੇ ਹੀ ਭਰੋਸਾ ਹੈ।
ਪਤਾ ਨਹੀਂ ਕਿੱਥੇ ਗਈ ਨਵ। ਉਹ ਲੈ ਉਹ ਖਲੋਤੀ ਓ। ਪੁੱਛਾਂ ਬੜਾ, ਪਤਾ ਨਹੀਂ ਕੀ ਸੋਚੀ ਪਈ ਆ। ਨਵ, ਕੀ ਗੱਲ ਹੋਈ ਆ? ਰੋਣ ਕਾਹਤੋਂ ਡਈ ਏ?
ਕੁਛ ਨਹੀਂ ਸਮਣ, ਰੋਣਾ ਕਿਹੜੀ ਗੱਲੋਂ ਆ।
ਲੈ ਐਵੇਂ ਰੋਈ ਜਾਣ ਡੇ, ਕੀ ਗੱਲ ਆ?
ਮੈਂ ਸੋਚਣ ਦੀ ਆ, ਪਤਾ ਨਹੀਂ ਮੇਰੀ ਕਿਸਮਤ ਕਿੱਦਾਂ ਦੀ ਆ, ਕਿੰਨਾ ਕੁਝ ਹੋਣ ਡਿਆ ਮੇਰੇ ਨਾਲ ਤੇ ਪਤਾ ਨਹੀਂ ਕੀ ਬਣਨਾ ਵਾ ਮੇਰਾ। ਹੁਣ ਤੇ ਡੈਡੀ ਜੀ ਨੂੰ ਕੱਲੀ ਕੱਲੀ ਗੱਲ ਦਾ ਵੀ ਪਤਾ ਲੱਗ ਗਿਆ ਵਾ ਵੀ ਉਹ ਕਿੱਦਾਂ ਦਾ ਵਾ, ਤਾਂ ਵੀ ਸਮਣ ਉਹਨਾਂ ਨੇ ਕੋਈ ਫੈਸਲਾ ਨਹੀਂ ਲਿਆ ਹਾਲੇ ਤੱਕ। ਜਿਹੜਾ ਸਮਣ ਹੁਣੇ ਮੇਰੇ ਨਾਲ ਇਦਾਂ ਕਰਦਾ ਵਾ, ਕੱਲ੍ਹ ਨੂੰ ਜਦੋਂ ਮੇਰਾ ਵਿਆਹ ਹੋ ਗਿਆ ਤੇ ਉੱਥੇ ਤੇ ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਆ। ਮੈਂ ਕੀ ਕਰਾਂਗੀ ਉੱਥੇ ਇਕੱਲੀ? ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ। ਸਾਰੀ ਜ਼ਿੰਦਗੀ ਮੈਂ ਜੁੱਤੀਆਂ ਛਿੱਤੇ ਹੀ ਖਾਂਦੀ ਰਵਾਂਗੀ। ਮੇਰਾ ਤੇ ਜੀ ਕਰਦਾ ਮੈਂ ਕੁਝ ਆਪਣੇ ਆਪ ਨੂੰ ਕਰ ਹੀ ਲਵਾਂ, ਸਾਰਾ ਸਿਆਪਾ ਹੀ ਮੁੱਕ ਜੇ।
ਦੀਦੀ, ਤੁਸੀਂ ਇਹ ਕਿੱਦਾਂ ਦੀ ਗੱਲ ਕਰਨ ਡਏ ਹੋ? ਅੱਜ ਇਹ ਗੱਲ ਕਰਤੀ ਆ ਨਾ, ਅੱਗੇ ਤੋਂ ਨਹੀਂ ਕਰਨੀ, ਠੀਕ ਹੈ ਮੇਰੀ ਭੈਣ? ਤੁਹਾਨੂੰ ਕਿਉਂ ਕੁਛ ਹੋਵੇ, ਤੁਹਾਡੇ ਦੁਸ਼ਮਣਾਂ ਨੂੰ ਹੋਵੇ ਕੁਛ, ਤੇ ਕੁਛ ਨਹੀਂ ਹੁੰਦਾ। ਉਹ ਪਰਮਾਤਮਾ ਬੈਠਾ ਹੈ ਨਾ, ਉਹ ਸਾਰਿਆਂ ਵੱਲ ਉਹਦਾ ਧਿਆਨ ਆ ਤੇ ਤੁਹਾਡੇ ਨਾਲ ਕੁਝ ਵੀ ਮਾੜਾ ਨਹੀਂ ਹੁੰਦਾ। ਮੈਂ ਅੱਜ ਹੀ ਡੈਡੀ ਨੇ ਆਉਂਦੇ ਆ ਨਾ ਤੇ ਉਹਨਾਂ ਨਾਲ ਗੱਲ ਕਰਦੀ ਆ ਵੀ ਆ ਜਿਹੜੀ ਗੱਲ ਤਾਂ ਤੁਸੀਂ ਸੁਣੀ ਆ, ਤੁਹਾਡੇ ਹਾਲੇ ਤੱਕ ਵੀ ਦਿਮਾਗ ਤੇ ਕੋਈ ਅਸਰ ਨਹੀਂ ਪਿਆ, ਅੱਗੇ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਮੈਂ ਅੱਜ ਸਾਰੀ ਗੱਲ ਉਹਨਾਂ ਨਾਲ ਕਰਦੀ ਆ ਤੇ ਅੱਜ ਤੁਸੀਂ ਆ ਗੱਲ ਕਰਤੀ ਆ ਨਾ, ਤੇ ਅੱਗੇ ਤੋਂ ਮੈਂ ਤੁਹਾਡੇ ਮੂੰਹ ਕਦੀ ਵੀ ਇਹ ਗੱਲ ਨਹੀਂ ਸੁਣਨਾ ਚਾਹੁੰਦੀ। ਤੇ ਨਾਲੇ ਤੁਸੀਂ ਇਹ ਗੱਲ ਜੋ ਕੀਤੀ ਆ ਨਾ, ਮੇਰੇ ਮਨ ਨੂੰ ਪਤਾ ਕਿੰਨੀ ਠੇਸ ਪਹੁੰਚੀ ਆ। ਤੇ ਨਾਲੇ ਅੰਦਰ ਆਓ, ਆਪਾਂ ਅੰਦਰ ਆ ਕੇ ਗੱਲ ਕਰਦੇ ਆ। ਐਵੇਂ ਤੁਸੀਂ ਇਕੱਲੇ ਬਹਿ ਕੇ ਇੱਥੇ ਰੋਣ ਡੇ, ਪੱਖੇ ਥੱਲੇ ਬਹੁਤ ਗਰਮੀ ਪਤਾ ਕਿੰਨੀ ਆ ਬਾਹਰ।
Hello mummy.
ਮਿਲ ਗਏ ਸੀ? ਖਲੋਣਾ ਤਾਂ ਨਹੀਂ ਪਿਆ ਜ਼ਿਆਦਾ?
ਹਾਂ, ਮਿਲ ਗਏ। ਨਹੀਂ, ਬਸ ਪੰਜ ਮਿੰਟ ਵੇਟ ਕੀਤੀ, ਉਧਰੋਂ ਆ ਗਏ।
ਅੱਛਾ ਅੱਛਾ।
ਬੜੇ ਖੁਸ਼ ਸੀ ਸਗੋਂ।
ਅੱਛਾ।
ਮੈਂ ਤਾਂ ਬੜਾ ਜ਼ੋਰ ਲਾਇਆ ਮੰਮੀ, ਮੈਂ ਆ ਜਾਓ ਘਰੋਂ, ਹੁਣ ਲਾਗੋਂ ਹੋ ਕੇ ਚੱਲ ਜਾਣਾ ਜੇ, ਤੇ ਪਰ ਆਂਦੇ ਨੇ ਵੀ ਅੱਜ ਛੇਤੀ ਆ, ਉੱਥੇ ਵੀ ਜਾਣਾ ਤੇ ਇੱਕ ਕੰਮ ਤੇ ਹੋਰ ਵੀ ਆ।
ਹਮ। ਆ ਨਹੀਂ ਉਹਨਾਂ ਨੇ ਆ ਨਹੀਂ ਉਹਨਾਂ ਨੇ ਛੇਤੀ ਤਾਂ ਹੀ ਉਹਨਾਂ ਨੇ ਉਸ ਤਰ੍ਹਾਂ ਹੋ ਕੇ ਹੀ ਜਾਣਾ ਸੀ ਉਹਨਾਂ ਨੇ।
ਮੰਮੀ ਜੀ, ਆ ਸਾਂਭ ਲਓ ਤੁਸੀਂ ਫਿਰ, ਤੇ ਮੈਂ ਚਾਚੇ ਜੀ ਨਾਲ ਕਰਾਂਗਾ ਗੱਲ ਵੀ ਕਿੱਦਾਂ ਕਰਨਾ ਫਿਰ ਗੱਡੀ ਦੀ ਬੁਕਿੰਗ, ਕਿੱਦਣ ਜਾਣਾ ਵਾ ਕਰਾਉਣਾ, ਉਹ ਵੀ ਕੰਮ ਫਿਰ ਨਿਬੇੜੀਏ।
ਹੁਣ ਤੈਨੂੰ ਮੈਂ ਕੀ ਦੱਸਾਂ ਕਿ ਤੇਰੇ ਪਿੱਛੋਂ ਕੀ ਕੁਛ ਹੋ ਗਿਆ ਵਾ।
ਗੱਲੀ ਨਾ ਉਹ ਲੈਸ ਨਹੀਂ ਯਾਰ ਮਿਲੀ ਹੈਗੀ।
ਹਾਂਜੀ। ਮਿਲੀ ਨਹੀਂ ਕਿ ਜਾਣ ਕੇ ਨਹੀਂ ਲਿਆਂਦੀ ਹੈਗੀ? ਮੈਨੂੰ ਤਾਂ ਅੱਗੇ ਪਤਾ ਸੀ ਵੀ ਇਹਨਾਂ ਨੇ ਜਾਣਾ ਹੈ ਵਾ, ਉੱਥੇ ਨਹੀਂ ਇਹਨਾਂ ਜਾਣਾ ਹੈਗਾ ਦੁਕਾਨੇ।
ਉਹ ਯਾਰ ਮੇਰੀ ਪਹਿਲਾਂ ਗੱਲ ਤੇ ਸੁਣ ਲਾ, ਉਹਦੇ ਨਾਲ ਮੈਚਿੰਗ ਹੋਰ ਦਿੰਦੇ ਸੀ ਮਾੜੀ ਮੋਟੀ ਰਲਦੀ, ਜੇ ਮੈਂ ਉਹ ਲੈ ਆਂਦਾ ਤੇ ਫਿਰ ਤੇਰੇ ਨੱਕ ਤੇ ਚੜਨੀ ਨਹੀਂ, ਤੂੰ ਫਿਰ ਮੈਨੂੰ ਪੁੱਠੇ ਪੈਰੀ ਭਜਾਉਣਾ ਵੀ ਜਾ ਵਾਪਸ ਕਰਕੇ ਆਓ। ਤੇ ਮੈਂ ਕਿਹਾ ਉਹਨਾਂ ਚੰਗਾ ਵਾ ਤੈਨੂੰ ਨਾਲ ਖੜ ਕੇ ਪਸੰਦ ਕਰਕੇ ਲੈ ਆਵਾਂਗਾ। ਤੇ ਮੈਂ ਨਾ ਹੁਣ ਨਵ ਘਰ ਚੱਲਿਆ ਹੀ, ਉਹ ਆ ਗਿਆ ਬਸ ਦਸ ਮਿੰਟਾਂ 'ਚ।
ਇੱਕ ਮਿੰਟ ਬਹੋ, ਤੁਹਾਡੇ ਨਾਲ ਮੰਮੀ ਨੇ ਕੋਈ ਗੱਲ ਕੀਤੀ ਆ?
ਮੰਮੀ ਨੇ ਮੰਮੀ ਨੇ ਤਾਂ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ।
ਚਾਚਾ ਜੀ ਆਏ ਸੀ।
ਲੈ ਚਾਚਾ ਜੀ ਆਏ। ਮੈਂ ਨਾ ਅੱਡੇ ਤੋਂ ਨਾ ਪੈਸੇ ਫੜ ਕੇ ਲਿਆਂਦੇ ਸੀ ਮਾਸੀ ਜੀ ਹੁਣਾਂ ਕੋਲ, ਮੰਮੀ ਨੇ ਕਿਹਾ ਸੀ, ਤੇ ਮੇਰਾ ਇਰਾਦਾ ਸੀ ਵੀ ਹੁਣ ਪੈਸੇ ਤੇ ਆ ਗਏ ਆ ਤੇ ਆਪਾਂ ਗੱਡੀ ਦੀ ਬੁਕਿੰਗ ਕਰਾਈਏ।
ਗੱਡੀ ਦੇਣੀ ਕਿਹਨੂੰ ਆ?
ਲੈ ਕਰ ਲਈ ਨਾ, ਹੱਦ ਕਰਦੀ ਆਂ ਤੂੰ, ਤੈਨੂੰ ਨਹੀਂ ਪਤਾ ਦਿਨ ਕਿਹੜੇ ਮਗਰ ਰਹਿ ਗਏ ਆ, ਮੁੜ ਕੇ ਜੋ ਕੇਵਲ ਬੁਕਿੰਗ ਲੇਟ ਹੁੰਦੀ ਆ, ਕੰਮ ਹੋਰ ਪੰਗਾ ਪੈ ਜੇ ਵਿੱਚ। ਇਹ ਕਰਕੇ ਆਪਾਂ ਪਹਿਲਾਂ ਹੀ ਮੇਰਾ ਇਰਾਦਾ ਵੀ ਕਰਾਈਏ ਬੁਕਿੰਗ, ਕੋਈ ਦਿੱਕਤ ਨਾ ਆਵੇ ਸਾਨੂੰ ਏਦਾਂ ਦੀ।
ਨਵ ਨੂੰ ਗੱਡੀ ਕੀ ਦੇਣੀ ਆ? ਨਵ ਦਾ ਤਾਂ ਰਿਸ਼ਤਾ ਟੁੱਟ ਗਿਆ ਵਾ।
ਰਿਸ਼ਤਾ ਟੁੱਟ ਗਿਆ ਵਾ? ਹੁਣ ਤਾਂ ਉਹਨਾਂ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਤੀਆਂ ਨੇ, ਹੋਰ ਬੰਦਾ ਉਹਨਾਂ ਨੂੰ ਪੁੱਛੇ ਕਿ ਜਹਾਜ਼ ਚਾਹੀਦਾ ਵਾ?
ਨਾ, ਮੁੰਡੇ ਵਾਲਿਆਂ ਨੇ ਨਹੀਂ ਕੀਤੀ, ਚਾਚਾ ਜੀ ਆਏ ਤੇ ਉਹਨਾਂ ਨੇ ਕੀਤੀ ਆ।
ਚਾਚਾ ਜੀ ਨੇ ਨਾ ਕੀਤੀ ਆ? ਉਹਨਾਂ ਕਿਹੜੀ ਗੱਲ ਤੋਂ ਨਾ ਕਰਤੀ ਹੁਣ?
ਮੈਂ ਜਿਹੜੀ ਤੁਹਾਨੂੰ ਗੱਲ ਦੱਸਣ ਗਈ ਆ ਨਾ, ਤੁਸੀਂ ਸੁਣ ਕੇ ਵੀ ਕਹਿਣਾ ਵੀ ਗੱਲ ਸਹੀ ਆ। ਕੱਲ ਨਵ ਹੁਣੀ ਗਈਆਂ ਸੀ ਸ਼ਹਿਰ ਤੇ ਮੁੰਡੇ ਨੇ ਉੱਥੇ ਹਰਕਤ ਨਹੀਂ ਚੰਗੀ ਕੀਤੀ ਹੈਗੀ।
ਹੂੰ
ਭਰੇ ਬਾਜ਼ਾਰ 'ਚ ਨਾ ਨਵ ਤੇ ਹੱਥ ਚੁੱਕਿਆ ਸੀ।
ਤੈਨੂੰ ਇੰਨੀਆਂ ਗੱਲਾਂ ਦਾ ਕਿੱਦਾਂ ਪਤਾ ਲੱਗ ਗਿਆ?
ਚਾਚਾ ਜੀ ਘਰ ਆਏ ਸੀ, ਮੰਮੀ ਨੂੰ ਦੱਸਣ ਡੇ ਸੀ ਤੇ ਮੰਮੀ ਓਦਾਂ ਨਾ ਝੂਠਾ ਹੀ ਬਹਿਸੀ ਜਾਣ ਡਈ ਸੀ, ਜਿਹੜੀ ਗੱਲ ਸਹੀ ਉਹਨੂੰ ਨਹੀਂ ਕਹਿਣ ਡਈ ਹੈਗੀ। ਤੇ ਮੈਂ ਸੁਣੀਆਂ ਸੀ ਤੇ ਮੈਂ ਅੱਗੇ ਤਾਂ ਨਹੀਂ ਗਈ ਮੰਮੀ ਤੋਂ ਡਰਦੀ ਤੇ ਫੇਰ ਮੈਨੂੰ ਗੱਲਾਂ ਕਰਨੀਆਂ ਨਾ।
ਪਰ ਉਹ ਤਾਂ ਗੱਲ ਤੇਰੀ ਠੀਕ ਆ ਗੱਲੀ ਨਾ, ਹੁਣ ਆਪਾਂ ਕੀ ਕਰਾਂਗੇ?
ਸਗੋਂ ਚੰਗਾ ਹੋ ਗਿਆ ਵਾ, ਜਿਹੜਾ ਵਿਆਹ ਕਰਨ ਤੋਂ ਬਾਅਦ ਚ ਪਤਾ ਲੱਗਣਾ ਹੈ ਨਾ, ਹੁਣੇ ਪਤਾ ਲੱਗ ਗਿਆ ਵਾ ਮੁੰਡਾ ਆ ਹਰਕਤਾਂ ਕਰਨ ਡਿਆ ਵਾ। ਕੱਲ ਨੂੰ ਨਵ ਵਿਆਹੀ ਜਾਂਦੀ ਤੇ ਫੇਰ ਆਪਾਂ ਕੀ ਕਰਨਾ ਸੀ? ਇਹਦੇ ਵਰਗੇ ਦਾ ਕੀ ਪਤਾ ਨਸ਼ਾ ਪਤਾ ਹੀ ਨਾ ਕਰਦਾ ਹੋਏ।
ਇੱਕ ਤੇ ਮੇਰਾ ਜੀ ਕਰਦਾ ਕੇਵਲੇ ਗੁੱਸੇ 'ਚ ਵੀ ਇਹ ਮੁੰਡੇ ਤੇ ਦੇ ਕੇ ਨਾ ਦਰਖਾਸਤ, ਬਦਨਾਮ ਤੇ ਹੁਣ ਹੋਣਾ ਹੀ ਆ, ਭਾਵੇਂ ਸਹੀ ਹੈ ਚਾਹੇ ਗਲਤ। ਆਪਾਂ ਇਹਨੂੰ ਇੱਕ ਵਾਰੀ ਇਹਦੇ ਕੀਤੇ ਕਰਮਾਂ ਦੀ ਸਜ਼ਾ ਦਵਾਵਾਂ ਇਹਨੂੰ ਮੈਂ।
ਤੁਸੀਂ ਨਾ ਐਵੇਂ ਗਰਮ ਨਾ ਹੋਵੋ।
ਗੁਰਲੀਨ, ਤੂੰ ਆਨੀ ਗਰਮ ਨਾ ਹੋ, ਮੈਨੂੰ ਜਿਹੜੀ ਅੱਗ ਅੰਦਰ ਬਲਦੀ ਹੈ ਨਾ, ਮੈਨੂੰ ਪਤਾ ਵਾ। ਇਹ ਹੁੰਦਾ ਕੌਣ ਮੇਰੀ ਭੈਣ ਦੇ ਹੱਥ ਚੁੱਕਣ ਵਾਲਾ? ਇਹਨੇ ਸਮਝਣਾ ਵੀ ਯਾਰ ਇਹਦਾ ਭਰਾ ਹੀ ਆ ਨਹੀਂ ਕੋਈ ਮਗਰ, ਅਜੇ ਜੂਨੇ ਆ ਮਗਰ।
ਸ਼ੁਕਰ ਆ ਪ੍ਰਮਾਤਮਾ ਜਿਹੜਾ ਨਾ ਟਾਈਮ ਸਿਰ ਪਤਾ ਲੱਗ ਗਿਆ। ਮੈਂ ਤਾਂ ਅੱਗੇ ਸਾਰਿਆਂ ਨੂੰ ਆਨੀ ਆ ਵੀ ਮੈਨੂੰ ਉਹ ਚੰਗੇ ਨਹੀਂ ਲੱਗਦੇ ਹੈਗੇ ਤੇ ਮੇਰੀ ਕੋਈ ਮੰਨਦਾ ਨਹੀਂ ਹੈਗਾ। ਤੇ ਚੱਲ ਕੋਈ ਗੱਲ ਨਹੀਂ, ਹੁਣ ਚਾਚਾ ਜੀ ਹੁਣਾਂ ਨੂੰ ਆਪ ਹੀ ਪਤਾ ਲੱਗ ਗਿਆ।
ਡੈਡੀ ਆ ਗਏ ਹੋ? ਸ਼ੁਕਰ ਆ।
ਹਾਂ ਪੁੱਤ।
ਇੱਥੇ ਬਹੁਤ ਮੈਂ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਇੱਕ।
ਪੁੱਤ ਤੂੰ ਚੁੱਪ ਰਹਿ, ਪਹਿਲੇ ਮੇਰੀ ਸੁਣ। ਤੂੰ ਨਾ ਵਾ ਲਾ ਦੇ ਚੂੜੀਆਂ ਜੀਆਂ ਤੇ ਜਾਂ ਤੂੰ ਮੇਰੀ ਧੀ ਆਪਣੀ ਜ਼ਿੰਦਗੀ ਜੀ ਜਿਸ ਤਰ੍ਹਾਂ ਜੀਣੀ ਆ। ਜਿੰਨਾ ਪੜਦਾ ਆ ਪੜ, ਜੋ ਕਰਨਾ ਕਰ, ਮੇਰੇ ਵੱਲੋਂ ਕੋਈ ਤੈਨੂੰ ਨਾ ਨਹੀਂ ਆ। ਮੈਂ ਪੁੱਤ ਤੇਰੀ ਤਾਈ ਨੂੰ ਜਵਾਬ ਦੇ ਆਇਆ ਕਿ ਮੈਂ ਨਹੀਂ ਉੱਥੇ ਵਿਆਹ ਕਰਨਾ ਕੁੜੀ ਦਾ।
ਹੈਂ ਡੈਡੀ, ਸੱਚੀ?
ਆਹੋ ਪੁੱਤ, ਮੈਂ ਦੇ ਆਇਆ ਉਹਨਾਂ ਨੂੰ ਜਵਾਬ।
ਮੈਂ ਵੀ ਤੁਹਾਡੇ ਨਾਲ ਨਾ ਇਹੀ ਗੱਲ ਕਰਨੀ ਸੀ ਕਿ ਤੁਹਾਨੂੰ ਕੱਲ ਦਾ ਦੱਸਿਆ ਵਾ, ਮੈਂ ਸੋਚ ਨਹੀਂ ਡਈ ਹਾਂ ਕਿ ਹਾਲੇ ਤੱਕ ਤੁਸੀਂ ਕੋਈ ਸਟੈਪ ਕਿਉਂ ਨਹੀਂ ਚੁੱਕਿਆ।
ਪੁੱਤ ਜਵਾਬ ਤੇ ਮੈਂ ਕੱਲ ਹੀ ਦੇ ਆਉਣਾ ਸੀ, ਪਰ ਮੇਰੀ ਨਾ ਕੋਈ ਮਜਬੂਰੀ ਸੀ। ਮੈਂ ਤੁਹਾਡੀ ਤਾਈ ਕੋ ਫੜਿਆ ਸੀ ਰੁਪਈਆ ਪੰਜਾਹ ਹਜ਼ਾਰ ਤੇ ਮੈਂ ਉਹਦਾ ਇੰਤਜ਼ਾਮ ਕਰਨ ਡਿਆ ਕਿ ਮੈਨੂੰ ਪਤਾ ਕਿ ਮੈਂ ਜਵਾਬ ਦੇਣ ਗਿਆ ਨਾ ਤੇ ਉਹਨੇ ਕਹਿਣਾ ਕਿ ਮੇਰੇ ਪੈਸੇ ਇੱਥੇ ਰੱਖ, ਤੇ ਮੈਂ ਤਾਂ ਨਹੀਂ ਕੱਲ ਦਾ ਜਾਣ ਡਿਆ। ਮੈਨੂੰ ਪਤਾ ਪੁੱਤ ਮੈਂ ਰਾਤ ਕਿੱਦਾਂ ਕੱਢੀ ਆਏ। ਉਹ ਗੱਲ ਹੋਈ, ਜਦੋਂ ਮੈਂ ਉੱਠਣ ਲੱਗਾ ਮੈਨੂੰ ਕਹਿੰਦੀ ਪੈਸੇ, ਮੈਂ ਉਹਨੂੰ ਕਿਹਾ ਆਹ ਫੜ, ਮੈਂ ਪੈਸੇ ਨਾਲ ਹੀ ਲੈ ਕੇ ਆਇਆ ਹਾਂ।
ਡੈਡੀ ਜੀ, ਚੰਗਾ ਕੀਤਾ ਜੀ ਜਿਹੜਾ ਉਹਨਾਂ ਨੂੰ ਜਵਾਬ ਦੇ ਕੇ ਆਏ ਹੋ। ਮੈਂ ਤਾਂ ਉਦੋਂ ਦੀ ਰੋਂਦੀ ਹਾਂ ਕਿ ਮੇਰੇ ਪਿਓ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵਾ ਤੇ ਤਾਂ ਵੀ ਨਹੀਂ ਇਹ ਕੋਈ ਫੈਸਲਾ ਲੈਂਦੇ ਆ। ਤੇ ਮੈਨੂੰ ਹੁਣ ਸਮਨ ਨੇ ਸਮਝਾਇਆ ਵਾ ਕਿ ਕੋਈ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਮੈਂ ਡੈਡੀ ਜੀ ਨਾਲ ਗੱਲ ਕਰਦੀ ਹਾਂ। ਪਰ ਉੱਦਾਂ ਡੈਡੀ ਜੀ, ਅਸੀਂ ਜਵਾਬ ਤੇ ਦੇਤਾ ਵਾ ਤੇ ਬੜਾ ਵੈਸੇ ਵਧੀਆ ਵੀ ਹੋ ਗਿਆ ਵਾ, ਤੇ ਪਰ ਜਿਹੜਾ ਇੰਨਾ ਖਰਚਾ ਲਾਇਆ ਉਹ?
ਉਹ ਮੇਰੇ ਧੀ ਤੁਸੀਂ ਟੈਨਸ਼ਨ ਨਾ ਲਓ, ਉਹ ਮੈਂ ਆਪੇ ਲਾ ਲੈਣਾ। ਕਿੰਨਾ ਕੁ ਖਰਚਾ ਆ, ਸਾਈਆਂ ਸੂਈਆਂ ਥੋੜੀਆਂ ਬਹੁਤੀਆਂ ਦਿੱਤੀਆਂ ਆ, ਕੋਈ ਏਡੀ ਟੈਨਸ਼ਨ ਵਾਲੀ ਗੱਲ ਨਹੀਂ ਆ।
ਪਰ ਫਿਰ ਵੀ ਡੈਡੀ, ਤੁਸੀਂ ਤੇ ਕਹਿਤਾ ਕਿ ਥੋੜੇ ਜਿਹੇ ਪੈਸੇ ਆ, ਸਾਡੇ ਲਈ ਤੇ ਬੜੇ ਜ਼ਿਆਦੇ ਨੇ।
ਪੁੱਤ ਤੇਰੇ ਨਾਲੋਂ ਪੈਸੇ ਚੰਗੇ ਆ, ਇਹੋ ਜਿਹੇ ਪੈਸੇ ਕਈ ਤੁਹਾਡੇ ਤੋਂ ਵਾਰਦਾ ਮੈਂ।
ਕੋਈ ਗੱਲ ਨਹੀਂ ਦੀਦੀ, ਚੰਗਾ ਹੋਇਆ। ਹਾਲੇ ਤੇ ਉਹ ਗੱਡੀ ਮੰਗਣ ਦੇ ਸੀ, ਉਹ ਨਹੀਂ ਪੈਸੇ ਬਰਬਾਦ ਹੋਣੇ, ਜੇ ਤੁਹਾਡੀ ਜ਼ਿੰਦਗੀ ਬਰਬਾਦ ਹੋਣੀ ਉਹ ਵੱਖਰੀ। ਚੰਗਾ ਹੋਇਆ ਜੋ ਵੀ ਹੋਇਆ, ਪ੍ਰਮਾਤਮਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਨਾ, ਵਾਹਿਗੁਰੂ ਜੋ ਵੀ ਕਰਦਾ ਵਾ ਨਾ ਚੰਗਾ ਹੀ ਕਰਦਾ, ਸੋਚ ਕੇ ਕਰਦਾ ਵਾ। ਚੰਗਾ ਹੋਇਆ ਪਹਿਲਾਂ ਹੀ ਸਭ ਕੁਝ ਨਿਬੜ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਅੱਜ ਵਾਲੀ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਜੋ ਇੱਕ ਲੱਖ ਸਬਸਕ੍ਰਾਈਬਰ ਜਲਦੀ ਜਲਦੀ ਹੋ ਜਾਣ।